ਬਾਈ, ਆਹ ਦੇਖ ਲਓ ਸਰਦਾਰ ਮੁੰਡੇ ਨੇ ਕਿੱਦਾਂ ਦੀ ਘਿਨਾਉਣੀ ਹਰਕਤ ਕੀਤੀ ਹੈ, ਜਿਸ ਤੋਂ ਬਾਅਦ ਪੂਰੇ ਪੰਜਾਬ ਨੂੰ ਤੇ ਨਾਲ ਪੰਜਾਬੀਅਤ ਨੂੰ ਲਾਜ ਲਾ ਦਿੱਤੀ ਇਸ ਨੌਜਵਾਨ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਇਸ ਨੌਜਵਾਨ ਨੂੰ ਲਾਹਨਤਾਂ ਪਾਇਓ, ਜਿਸ ਤੋਂ ਬਾਅਦ ਇਸ ਨੂੰ ਪਤਾ ਲੱਗ ਸਕੇ ਕਿ ਕਿਵੇਂ ਇੱਕ ਛੋਟੀ ਜਿਹੀ ਗੱਲ ਪਿੱਛੇ ਇਸ ਨੇ ਪੂਰੇ ਪੰਜਾਬੀਆਂ ਨੂੰ ਬਦਨਾਮ ਕਰ ਦਿੱਤਾ। ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਖਰੜ ਦੇ, ਜਿੱਥੇ ਕਿ ਇੱਕ ਵੀਡੀਓ CCTV ਕੈਮਰੇ ਸਾਹਮਣੇ ਆਈ ਹੈ, ਜਿੱਥੇ ਕਿ ਤੁਸੀਂ ਦੇਖੋ ਕਿ Supar Markit ਦੇ ਵਿੱਚ ਇੱਕ ਚੰਗਾ ਭਲਾ ਨੌਜਵਾਨ ਪੱਗ ਬੰਨ੍ਹ ਕੇ, ਸੋਹਣੀ ਦਸਤਾਰ ਸਜਾ ਕੇ Supar Markit ਦੇ ਵਿੱਚ ਦਾਖਲ ਹੁੰਦਾ ਹੈ, ਤਾਂ Supar Markit ਦੇ ਮਾਲਕ ਨੂੰ ਤਾਂ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਜੋ ਪੰਜਾਬ ਦੇ ਰਹਿਣ ਵਾਲੇ ਨੇ, ਪੰਜਾਬੀ ਨੇ, ਤਾਂ ਉਹ ਕਿਤੇ ਨਾ ਕਿਤੇ ਭਰੋਸੇਯੋਗ ਲੋਕ ਹੁੰਦੇ ਨੇ, ਜਿਨ੍ਹਾਂ ਦੇ ਉੱਤੇ ਹਰ ਦੁਕਾਨਦਾਰ, ਹਰ ਵਰਗ ਦਾ ਬੰਦਾ ਭਰੋਸਾ ਕਰਦਾ ਹੈ। ਪਰ ਕਿਤੇ ਨਾ ਕਿਤੇ ਕਈ ਐਦਾਂ ਦੇ ਸ਼ੈਤਾਨ ਲੋਕ ਨੇ ਜਿਹੜੇ ਪੱਗਾਂ ਤਾਂ ਬੰਨ੍ਹ ਕੇ ਬੈਠਦੇ ਨੇ, ਪਰ ਉਹਨਾਂ ਦੇ ਅੰਦਰ ਸ਼ੈਤਾਨ ਚੋਰੀ ਵਾਲਾ ਅੰਦਰ ਬੈਠਿਆ ਹੁੰਦਾ ਹੈ। Supar Markit ਦੇ ਵਿੱਚ ਨੌਜਵਾਨ ਨੇ ਐਦਾਂ ਦੀ ਘਿਨਾਉਣੀ ਹਰਕਤ ਕੀਤੀ ਹੈ, ਜਿਸ ਤੋਂ ਬਾਅਦ ਇਸ ਨੂੰ ਕਈ ਲੋਕ ਤਾਂ CCTV ਕੈਮਰੇ ਵੀਡੀਓ ਦੇਖ ਕੇ ਲਾਹਨਤਾਂ ਪਾ ਰਹੇ ਨੇ ਤੇ ਵੀਡੀਓ ਸਾਡੇ ਕੋਲ ਪਹੁੰਚੀ ਹੈ ਤਾਂ ਅਸੀਂ ਸੋਚਿਆ ਕਿ ਆਪਣੇ ਦੋਸਤਾਂ ਤੱਕ, ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਈਏ। ਇਸ ਵੀਡੀਓ ਵਿੱਚ ਦੇਖੋ ਤੁਸੀਂ, ਇਸ ਨੌਜਵਾਨ ਨੇ ਕਿਵੇਂ Supar Markit ਦੇ ਵਿੱਚੋਂ ਕੁਝ ਹਜ਼ਾਰਾਂ ਦਾ ਸਮਾਨ ਚੋਰੀ ਕਰਕੇ ਅੰਦਰ ਕੱਪੜਿਆਂ ਦੇ ਪਾ ਲਿਆ, ਪਰ ਇਸ ਨੌਜਵਾਨ ਨੂੰ ਇਹ ਨਹੀਂ ਪਤਾ ਲੱਗਿਆ ਕਿ Supar Markit ਦੇ ਵਿੱਚ ਕੈਮਰੇ ਲੱਗੇ ਹੋਏ ਨੇ, ਕਿ ਤੇਰੀ ਐਦਾਂ ਦੀ ਹਰਕਤ, ਐਦਾਂ ਦੀ ਘਟਨਾ ਪੂਰੀ ਕੈਮਰੇ ਵਿੱਚ ਕੈਦ ਹੋ ਜਾਣੀ ਹੈ ਤੇ ਪੂਰੇ ਪੰਜਾਬੀਆਂ ਦਾ ਨਾਮ ਬਦਨਾਮ ਹੋਣਾ ਹੈ, ਪੰਜਾਬੀਅਤ ਦਾ ਨਾਮ ਬਦਨਾਮ ਹੋਣਾ ਹੈ। ਲੋਕਾਂ ਨੇ ਜਾਂ ਫਿਰ ਦੁਕਾਨਦਾਰਾਂ ਨੇ ਹਰ ਪੰਜਾਬੀ ਨੂੰ, ਪੱਗ ਬੰਨ੍ਹਣ ਵਾਲੇ ਸਰਦਾਰ ਮੁੰਡੇ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਣਾ ਹੈ। ਐਦਾਂ ਦੇ ਲੋਕਾਂ ਨੇ ਹੀ ਪੰਜਾਬ ਬਦਨਾਮ ਕੀਤਾ, ਐਦਾਂ ਦੇ ਲੋਕਾਂ ਨੇ ਹੀ ਪੰਜਾਬੀਅਤ ਨੂੰ ਬਦਨਾਮ ਕੀਤਾ ਹੈ। ਤਾਂ ਇਹ ਨੌਜਵਾਨ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਜਿੱਥੇ ਕਿ ਮੋਟਰਸਾਈਕਲ ਨੰਬਰ ਤੋਂ ਇਹਦੀ ਪੂਰੀ ਡਿਟੇਲ ਕੱਢੀ ਗਈ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਲਾਹਨਤਾਂ ਜ਼ਰੂਰ ਪਾ ਦਿਓ ਤੇ ਨਾਲ ਦੀਆਂ ਦੁਕਾਨਦਾਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਜੋ Supar Markit ਦਾ ਮਾਲਕ ਸੀ, ਉਸ ਨਾਲ ਵੀ ਗੱਲਬਾਤ ਹੋਈ ਹੈ। ਪੂਰੀ ਘਟਨਾ ਬਾਰੇ ਉਸਨੇ ਪੂਰੇ ਵਿਸਤਾਰ ਨਾਲ ਦੱਸਿਆ ਹੈ, ਤਾਂ ਉਹ ਵੀ ਤੁਸੀਂ ਪੂਰਾ ਸੁਣਿਓ। ਪਹਿਲਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਅੱਛਾ, ਜਿਹੜੀ ਸਟੋਰ ਦੀ ਵੀਡੀਓ ਵਾਇਰਲ ਹੋ ਰਹੀ ਹੈ, ਇਹ ਕਿੱਥੇ ਦੀ ਹੈ ਤੇ ਕੀ ਇਹ ਘਟਨਾ ਕੀ ਹੋਈ ਕੀ ਹੈ ਇਹ?
ਇਹ ਘਟਨਾ ਹੈ ਜੀ ਪਿੰਡ ਬੜਮਾਜਰੇ, ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ, ਬਲੌਂਗੀ ਦੇ ਨੇੜੇ।
ਅੱਛਾ ਜੀ।
ਤਾਂ ਇੱਥੇ ਆਪਣਾ ਸਟੋਰ ਹੈ ਵੈਦਵਾਨ Supar Mart ਦੇ ਨਾਂ ਤੇ।
ਠੀਕ ਹੈ ਜੀ।
ਆਪਣੇ ਕੋਲ ਵੇਰਕਾ ਤੇ ਕੰਮ ਵੀ ਹੈ ਦੁੱਧ ਦਾ।
ਹਾਂਜੀ।
ਤੇ ਇੱਥੇ ਸਟੋਰ ਦੇ ਵਿੱਚ ਇੱਕ ਸਰਦਾਰ ਮੁੰਡਾ ਪਗੜੀਧਾਰੀ ਸਵੇਰੇ ਮਾਰਨਿੰਗ 8 ਵਜੇ ਆਇਆ ਜੀ।
ਹਾਂਜੀ। ਹਾਂਜੀ।
ਮੈਂ ਬੈਠਾ ਕਾਊਂਟਰ ਤੇ ਆਪਣਾ ਕੈਸ਼ ਗਿਣਦਾ ਸੀਗਾ ਦੁੱਧ ਵਾਲਾ।
ਅੱਛਾ ਜੀ।
ਤਾਂ ਮੁੰਡੇ ਦਾ ਤਿੰਨ ਚਾਰ ਰੱਖੇ ਹੋਏ ਨੇ, ਉਹ ਬਾਹਰ ਦੁੱਧ ਦਾ ਕੰਮ ਦੇਖਦੇ ਮੇਰਾ।
ਹਾਂਜੀ।
ਬਾਹਰੇ ਸੀਗੇ ਮੁੰਡੇ, ਯਾਨੀ ਕਿ ਦੁਕਾਨ ਦੇ ਵਿੱਚ ਸੀਗੇ, ਪਰ ਬਾਹਰਲੇ ਪਾਸੇ ਸੀ, ਦੁੱਧ ਦਾ ਬਣਾਇਆ ਹੋਇਆ ਸਾਰਾ ਉੱਥੇ ਸੀਗੇ।
ਹਾਂਜੀ, ਹਾਂਜੀ।
ਬੰਦਾ ਪਿੱਛੇ ਗਿਆ, ਪੀਲਰ ਕੋਲ ਜਾ ਕੇ ਨਾ, ਉਹ ਤੇ ਮੈਟ੍ਰਿਕਸ ਵਗੈਰਾ ਦੇ ਕਲਰ ਸੀਗੇ ਉਹ, 600-600 ਰੁਪਏ ਦਾ ਡੱਬਾ ਹੈਗਾ।
ਹਾਂਜੀ। ਹਾਂਜੀ। ਅੱਛਾ ਜੀ।
ਉਹ ਆਪਣੇ ਇੱਥੇ ਪਿੰਡ ਦੇ ਨੀਚੇ ਇੱਥੇ ਬੁੱਕ ਬੰਦ ਹੈ, ਉੱਥੇ ਫਸਾ ਲਏ ਉਹਨਾਂ ਨੇ।
ਹਾਂਜੀ। ਅੱਛਾ ਜੀ, ਉਹ CCTV ਕੈਮਰੇ ਸੀ ਲੱਗੇ ਹੋਏ ਤੁਹਾਡੇ, ਤਾਂ ਪਤਾ ਲੱਗਿਆ ਤੁਹਾਨੂੰ?
CCTV ਕੈਮਰੇ ਦੇ ਵਿੱਚ ਵੈਸੇ ਦਰਜ ਹੋ ਗਈ ਸਾਰੇ ਉਹ ਕਰਦੇ ਹੋਏ ਚੋਰੀ ਕਰ।
ਉਦੋਂ ਤੁਸੀਂ ਦੇਖਿਆ ਨਹੀਂ ਉਹ ਕੈਮਰੇ ਜਦੋਂ ਬੰਦਾ ਚੋਰੀ ਕਰ ਰਿਹਾ? ਹੂੰ।
ਉਸ ਸਮੇਂ ਤਾਂ ਨਹੀਂ ਧਿਆਨ ਗਿਆ, ਮੈਂ ਵੀ ਬਿਜੀ ਸੀਗਾ,
ਹਾਂਜੀ।
ਪਰ ਜਦ ਬਾਅਦ ਚ ਚਲੇ ਗਏ ਮੈਨੂੰ ਸ਼ੱਕ ਜਿਹਾ ਹੋਇਆ, ਪਰ ਮੈਂ ਦੇਖਿਆ ਫਿਰ ਬਾਅਦ ਚ ਮੈਂ ਦੇਖ ਲਿਆ ਫਿਰ ਵੀ ਇਹ ਬੰਦਾ ਚੋਰੀ ਕਰ
ਕੋਈ ਪਹਿਲਾਂ ਵੀ ਆਉਂਦਾ ਸੀ ਸਟੋਰ 'ਤੇ ਜਾਂ ਪਹਿਲੀ ਵਾਰ ਆਇਆ ਸੀ ਬੰਦਾ ਉਹ?
ਨਹੀਂ, ਉਹ ਬੰਦਾ ਪਹਿਲੀ ਵਾਰੀ ਮੈਂ ਦੇਖਿਆ, ਉਹਦਾ ਮੋਟਰਸਾਈਕਲ ਨੰਬਰ ਵਗੈਰਾ ਸਭ ਕੁਛ ਅਸੀਂ ਨੋਟ ਕਰ ਲਿਆ।
ਅੱਛਾ, ਨੋਟ ਕਰ ਲਿਆ। ਤੁਸੀਂ ਕੋਈ ਪੁਲਿਸ ਰਿਪੋਰਟ ਕਰਾਈ ਉਸ ਬਾਰੇ?
ਪੁਲਿਸ ਰਿਪੋਰਟ ਕਰਕੇ ਮੈਂ ਇੱਕ ਵਾਰੀ ਪਹਿਲਾਂ ਵੀ ਕਰੀ, ਉਹ ਕੋਈ ਕਾਰਵਾਈ ਕਰਦੇ ਤਾਂ ਹੈ ਨਹੀਂ, ਕਿਆ ਫਾਇਦਾ, ਉਹ ਉਲਟਾ ਮੈਨੂੰ ਪਰੇਸ਼ਾਨ ਕਰਦੇ ਆ ਉਹ।
ਹਾਂਜੀ।
ਮੈਂ ਤਾਂ ਮੇਰਾ ਮਨ ਹੀ ਨਹੀਂ ਕਰਿਆ ਜਾਣ ਨੂੰ।
ਅੱਛਾ, ਉਸ ਤੋਂ ਬਾਅਦ ਫਿਰ ਕਦੇ ਕੋਈ ਦੇਖਿਆ ਤੁਸੀਂ ਇਸ ਪਾਸੇ ਘੁੰਮਦਾ ਜਾਂ ਕਿਤੇ ਮਾਰਕੀਟ 'ਚ ਜਾਂ ਤੁਹਾਡੇ?
ਨਹੀਂ, ਮੈਂ ਇੱਥੇ ਨਹੀਂ ਦੇਖਿਆ ਹੈਗਾ, ਪਰ ਉਹਦਾ ਨੰਬਰ ਵਗੈਰਾ ਪੁਲਿਸ ਨੰਬਰ ਜਿਹਦੇ ਨਾਂ 'ਤੇ ਹੈ ਉਹ ਸਾਰਾ ਕੁਛ ਮੇਰੇ ਕੋਲ ਹੈਗਾ।
ਹਾਂਜੀ। ਹੂੰ। ਅੱਛਾ, ਕਿੱਥੇ ਦਾ ਨਿਕਲਿਆ ਮੋਟਰਸਾਈਕਲ ਤੁਸੀਂ ਪਤਾ ਕੀਤਾ?
ਇਹ ਅੰਮ੍ਰਿਤਸਰ ਦਾ ਜੀ ਮੋਟਰਸਾਈਕਲ ਹੈਗਾ।
ਅੱਛਾ, ਅੰਮ੍ਰਿਤਸਰ ਦਾ ਰਹਿਣ ਵਾਲਾ ਨੌਜਵਾਨ ਸੀ ਕੋਈ?
ਹਾਂਜੀ।
ਅੱਛਾ ਅੱਛਾ, ਤਾਂ ਕਿਵੇਂ ਦੇਖਦੇ ਹੋ ਵੀ ਇੱਕ ਸਰਦਾਰ ਮੁੰਡਾ ਜਿਸ ਤਰੀਕੇ ਨਾਲ ਤੁਹਾਡੀ ਸ਼ੋਪ ਦੇ ਵਿੱਚ, ਜਿਹੜਾ ਸਟੋਰ ਦੇ ਵਿੱਚ ਆਣ ਕੇ ਚੋਰੀ ਕੀਤੀ ਹੈ?
ਮੈਨੂੰ ਉਮੀਦ ਨਹੀਂ ਸੀਗੀ ਜੀ, ਮੈਨੂੰ ਉਮੀਦ ਨਹੀਂ ਸੀਗੀ ਵੀ ਇੱਕ ਸਰਦਾਰ ਬੰਦਾ ਇੱਦਾਂ ਚੋਰੀ ਕਰੇਗਾ, ਮੈਨੂੰ ਉਮੀਦ ਨਹੀਂ ਸੀਗੀ ਬਿਲਕੁਲ ਇੱਦਾਂ।
ਹਾਂ ਕੀ? ਹਾਂ ਹਾਂ, ਕਿਉਂਕਿ ਇਹ ਸਰਦਾਰ, ਹਾਂਜੀ, ਕਿਉਂਕਿ ਪੰਜਾਬ ਦੇ ਵਿੱਚ ਕੌਮ ਨੂੰ ਵੀ ਇੱਕ ਤਰ੍ਹਾਂ ਦਾ ਲਾਜ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ ਇਹ ਦਾਗ ਲਾਤੇ ਜੀ, ਬਿਲਕੁਲ ਇਹ ਦਾਗ ਲਾਤੇ। ਮੈਨੂੰ ਉਮੀਦ ਨਹੀਂ ਸੀਗੀ ਵੀ ਇਹ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਸਕਦਾ।
ਹੂੰ।
ਜਦ ਮੈਂ ਬਾਅਦ 'ਚ CCTV ਕੈਮਰੇ ਦੇਖੇ, ਮੇਰੀ ਅੱਖਾਂ ਫਟੀ ਦੀ ਫਟੀ ਰਹਿ ਗਈ, ਮੈਂ ਕਿਹਾ ਇਹ ਕਿਆ ਹੋਇਆ।
ਹਾਂਜੀ। ਹੂੰ।
ਹਾਂਜੀ ਹਾਂਜੀ।
ਬਿਲਕੁਲ, ਤਾਂ ਅੱਗੇ ਨੂੰ ਵੀ ਹੁਣ ਤੁਸੀਂ ਤਾਂ
ਚਲੋ ਮੈਂ ਤਾਂ ਕਹਿੰਦਾ ਵੀ ਮੇਰਾ ਤਾਂ ਚਲੋ ਨੁਕਸਾਨ ਹੋ ਗਿਆ, 3500 ਦੇ ਕਲਰ ਚੱਕ ਲਏ ਮੇਰੇ।
ਹਾਂਜੀ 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 ਹਾਂਜੀ
ਕੱਲ੍ਹ ਨੂੰ ਕਿਸੇ ਹੋਰ ਦਾ ਨੁਕਸਾਨ ਕਰੇ, ਉਹਦਾ ਨੰਬਰ ਵੀ ਅਤੇ ਮੋਟਰਸਾਈਕਲ ਨੰਬਰ ਅਤੇ ਉਹਦੀ ਫੋਟੋ ਹਾਈਲਾਈਟ ਕਰੀ ਜਾਵੇ ਸਾਰੀ ਜਗ੍ਹਾ।
ਹਾਂਜੀ। ਅੱਛਾ, ਤੁਸੀਂ ਤਾਂ ਹੁਣ ਫਿਰ ਹਰੇਕ ਬੰਦੇ ਨੂੰ, ਜਿਹੜਾ ਬੰਦਾ ਤੁਹਾਡੇ ਸਟੋਰ 'ਚ ਆਉਂਦਾ ਹੋਣਾ, ਕੋਈ ਸਰਦਾਰ ਹੈ ਭਾਵੇਂ ਕੋਈ ਚਾਹੇ ਮੋਨਾ, ਸ਼ੱਕ ਦੀ ਨਿਗਾਹ ਨਾਲ ਦੇਖਦੇ ਤੁਸੀਂ?
ਹਾਂਜੀ। ਮੈਂ ਤਾਂ ਹੁਣ ਸ਼ੱਕ ਦੀ ਨਿਗਾਹ 'ਤੇ ਦੇਖਦਾ ਮੁੰਡੇ ਹੈਗੇ ਆ। ਹਾਂਜੀ ਹਾਂਜੀ, ਕੋਈ ਵੀ ਬੰਦਾ ਸਟੋਰ 'ਚ ਵੜਦਾ ਤਾਂ ਮੈਂ ਆਪਣਾ ਮੁੰਡਾ ਨਾਲ ਭੇਜ ਦੇਣਾ, ਉਹਦੇ ਨਾਲੇ ਜਾ ਰੱਖਦਾ।
ਹਾਂਜੀ। ਅੱਛਾ, ਮਤਲਬ ਕਿ ਉਸ ਤੋਂ ਬਾਅਦ
ਚਾਰ ਪੰਜ ਮੁੰਡੇ ਆ, ਮੈਂ ਕਿਹਾ ਕਸਟਮਰ ਦੇ ਨਾਲੇ ਹੋ ਜਾਓ, ਬਸ ਗੱਲ ਖਤਮ।
ਇੱਕ ਬੰਦੇ ਦੇ ਗਲਤ ਕੰਮ ਕਰਨ ਨਾਲ ਕਿਤੇ ਨਾ ਕਿਤੇ ਸਾਰੀ ਕੌਮ ਨੂੰ ਦਾਗ ਲੱਗਦਾ ਜੀ।
ਉਹ ਤਾਂ ਹੈਗਾ ਹੀ ਜੀ।
ਹੂੰ ਹੂੰ। ਤਾਂ ਹੁਣ ਕਿਆ ਲੱਗਦਾ ਕਿ ਹੋਰ ਲੋਕਾਂ ਨੂੰ ਕੀ ਅਪੀਲ ਕਰੋਗੇ, ਜਿਸ ਤਰੀਕੇ ਨਾਲ ਤੁਹਾਡੇ ਨਾਲ ਤਾਂ ਇਹ ਘਟਨਾ ਵਾਪਰੀ ਹੈ ਕਿ ਉਸ ਤੋਂ ਬਾਅਦ ਕਿਸੇ ਹੋਰ ਨਾਲ ਨਾ ਵਾਪਰੇ, ਤਾਂ ਕੀ ਲੋਕਾਂ ਨੂੰ ਕੀ ਕਹੋਗੇ ਤੁਸੀਂ ਜਿਹੜੇ ਤੁਹਾਡੇ ਵਰਗੇ ਜਿਹੜੇ ਇਸ ਤਰੀਕੇ ਦੇ ਸਟੋਰ ਨੇ, ਜਿਹਨਾਂ ਦੁਕਾਨਾਂ ਨੇ, ਉਹਨਾਂ ਦੇ?
ਵੀ ਕਿਸੇ 'ਤੇ ਵੀ ਕਦੇ ਵੀ ਕੋਈ ਇਤਬਾਰ ਨਾ ਕਰੋ, ਆਪਣਾ ਸੇਲਜ਼ਮੈਨ ਕਸਟਮਰ ਦੇ ਨਾਲ ਛੱਡ ਦਿਓ।
ਹਾਂਜੀ ਹਾਂਜੀ
ਮੈਂ ਤਾਂ ਇਹੀ ਕਹਿੰਦਾ ਵੀ ਜੋ ਸਮਾਨ ਲੈ ਗਿਆ ਤਾਂ ਤੁਹਾਡਾ ਵਰਕਰ ਕਸਟਮਰ ਦੇ ਨਾਲ ਰਹੇ, ਉਹ ਚੰਗੀ ਗੱਲ ਹੈ।
ਹਾਂਜੀ ਹਾਂਜੀ ਹਾਂ
ਜੇ ਕਸਟਮਰ ਚੱਕ ਕੇ ਕੋਈ ਲਿਫਾਫੇ 'ਚ ਪਾ ਲੈਂਦਾ, ਕੋਈ ਪੋਕਟ 'ਚ ਪਾ ਲੈਂਦਾ, ਬਹੁਤ ਨੁਕਸਾਨ ਹੁੰਦਾ ਸਾਡਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਗੱਲਬਾਤ ਕਰਨ ਲਈ। ਓਕੇ।
ਹਾਂਜੀ, ਧੰਨਵਾਦ।